ਇੰਨਾ
ਹਾਂ, ਜਿਹੜੀ ਉਹਦੇ ਚੋਂ ਆਵਾਜ਼ ਘੱਟ ਹੋਈ
ਕਾਗਜ਼ ਤੇ, ਹਾਂ, ਕੋਈ ਕਾਗਜ਼ ਦੇ ਨਾ ਮੈਡਮ ਜਰਾ ਮੈਂ ਲਿਖ ਦਿੰਦਾ ਜੀ।
ਗਿਣਤੀ ਵਾਲੇ ਤੁਹਾਡੀ ਡਿਊਟੀ ਹੋਰ
ਹਾਂਜੀ, ਗਿਣਤੀ ਬਾਰੇ ਨਹੀਂ ਸਰ, ਪਤਾ ਨਹੀਂ ਮੈਨੂੰ।
ਆਹ ਦੇਖੋ।
ਮਿਲਾ ਲਾਂਗੇ।
ਨਹੀਂ ਨਹੀਂ, ਕੋਈ ਨਹੀਂ।
ਮਿਲਾ ਲਾਂਗੇ।
ਕੋਈ ਨਹੀਂ, ਆਪਾਂ ਨੂੰ ਪਤਾ ਹੀ ਆ ਸਾਰੇ ਕਿੱਥੇ ਆ। ਕਰੋ, ਆਹ ਕਰੋ, ਬਣਾਓ ਵੀਡੀਓ। ਹੁਣੇ ਹੀ ਮੇਲ ਕਰੋ ਅਫਸਰਾਂ ਨੂੰ ਸਾਰਿਆਂ ਨੂੰ।
ਗਵਰਨਮੈਂਟ। 529।
ਕੀ ਪਤਾ ਕਿੰਨੀਆਂ ਕੁ ਵੋਟਾਂ ਪਈਆਂ ਡੁਪਲੀਕੇਟ ਇੱਥੇ ਯਾਰ। ਦਿਮਾਗ ਤੋਂ ਇਹ ਬਾਈ ਹੋਣੀ ਮੰਨ ਗਏ, ਵੀਡੀਓ ਬਣਾ ਲਈ ਆ ਸਾਰੀ, ਠੀਕ ਹੈ ਨਾ, ਕਿ ਡੁਪਲੀਕੇਟ ਬੈਲਟ ਪੇਪਰ ਆਏ ਸੀ, ਇਹ ਲਈ ਸਾੜ ਤੇ। ਮੈਂ ਕਿਹਾ ਵੀ ਸਾੜੇ ਕਿਉਂ, ਅਫਸਰਾਂ ਨੂੰ ਸ਼ਿਕਾਇਤ ਕਿਉਂ ਨਹੀਂ ਕੀਤੀ ਉਹਦੀ?
ਹਾਂ, ਇਲੈਕਸ਼ਨ ਕਮਿਸ਼ਨ ਸ਼ਿਕਾਇਤ।
ਹਾਂ, ਸ਼ਿਕਾਇਤ ਕਰੋ। ਹੁਣ ਅਸੀਂ ਤੁਹਾਡੀ ਕਰਾਂਗੇ ਸ਼ਿਕਾਇਤ ਵੀ ਇਹ ਸਪੋਰਟ ਸੀ ਉਹਨਾਂ ਦੀ।
ਕਿਤੇ ਕਹਿੰਦੇ ਸਾੜ ਤੇ,
ਕਿਤੇ ਕਹਿੰਦੇ ਫਲੱਸ਼ ਸਾਈਡ ਤੇ, ਕਿਤੇ ਦਾ ਸਾੜ ਤੇ।
ਨਹੀਂ ਸਰ, ਇੱਕ ਮਿੰਟ ਵੀ ਜੇ ਕੰਮ ਹੋਇਆ ਸੀ ਉਹ ਤੁਸੀਂ ਘੱਟੋ ਘੱਟ ਸਾਨੂੰ ਤਾਂ ਰਿਪੋਰਟ ਦੇਣੀ ਸੀ ਜੀ। ਸਾਡੇ ਜਿਹੜੇ ਮਤਲਬ ਮੁੱਖ ਸੀਗੇ ਸਾਡੇ ਬੰਦੇ, ਦੱਸਣਾ ਤੁਹਾਡਾ ਫਰਜ਼ ਬਣਦਾ ਹੀ ਇਹ।
ਸਰ, ਮੈਂ ਨਾ ਘਬਰਾ ਗਿਆ ਸੀਗਾ ਜੀ, ਮੈਨੂੰ ਨਹੀਂ ਪਤਾ ਸੀ ਵੀ ਕਿਸ ਤਰ੍ਹਾਂ ਮੈਂ ਇਸ ਸਿਚੁਏਸ਼ਨ ਨੂੰ ਟੈਕਲ ਕਰਾਂ, ਤਾਂ ਕਰਕੇ ਮੈਂ ਸੁੱਟਤੇ ਸੀਗੇ ਜੀ।
ਅੱਛਾ ਜੀ।
ਤੁਸੀਂ ਉਦੋਂ ਹੀ ਪੁਲਿਸ ਫਿਰ ਆਪ ਨੂੰ ਕਾਹਦੇ ਵਾਸਤੇ ਮੰਗਾਈ ਹੈ ਜੀ? ਪੁਲਿਸ ਨੂੰ ਤੁਸੀਂ ਰਿਪੋਰਟ ਕਰਨੀ ਨਾਲ ਦੀ ਨਾਲ ਵੀ ਆਹ ਭਾਈ ਆਹ ਕੁਛ ਕਰਦੇ ਨੇ, ਵੀ ਪੁਲਿਸ ਸਾਂਭਦੀ ਇਹ ਕੰਮ।
ਨਹੀਂ ਨਹੀਂ, ਆਪਣੀ ਵੀਡੀਓ ਬਣ ਗਈ ਸਾਰੀ, ਮੰਨ ਗਏ ਬਾਈ ਹੋਣੀ ਉਹਦਾ ਹੋਇਆ ਕੰਮ ਇਹ।
ਮੇਰੇ ਸਰ ਆਹ ਸਾਈਨ ਸੀਗੇ, ਤੁਸੀਂ ਆਹ ਚੈੱਕ ਕਰ ਸਕਦੇ ਹੋ ਬੈਲਟ ਪੇਪਰ ਦੇ ਉੱਤੇ ਜਿੰਨੇ।
ਅਸੀਂ ਬਾਈ ਜੀ ਕੇਸ ਕਰਨਾ ਹੈ, ਠੀਕ ਹੈ ਨਾ ਜੀ, ਕੋਰਟ ਕੇਸ ਕਰਾਂਗੇ ਤੇ ਆਪਦੀ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ, ਠੀਕ ਹੈ ਨਾ, ਵੀ ਆਹ ਕੁਛ ਹੋਇਆ ਸਾਡੇ ਹਲਕੇ ਦੇ ਵਿੱਚ।
ਵਾਰਡ 'ਚ ਕਿੰਨੀਆਂ ਹੋਈਆਂ ਵੋਟਾਂ?
ਆ 529 ਆ ਜੀ, 529।
ਇੱਥੇ ਸਾਈਨ ਕਰੋ ਆਪਦੇ।
ਆ ਕਰ ਮੈਂ ਆਹ ਦੇਖੋ, ਦੇਖੋ, ਮੇਰੀ ਗੱਲ ਸੁਣੋ, ਮੈਂ ਕੀ ਲਿਖਿਆ ਆ।
ਦੁਬਾਰਾ।
ਮੈਂ ਆਪਣੇ ਸਾਈਨ ਆ ਮੇਰੇ, ਠੀਕ ਹੈ ਜੀ। ਮੈਂ ਕਈ ਵਾਰੀ ਆ ਵੀ ਕਰਦਾ ਹੁੰਦਾ, ਕਈ ਵਾਰੀ ਆ ਵੀ ਕਰਦਾ ਹੁੰਦਾ। ਜਿਹੜੇ ਬੈਲਟ ਪੇਪਰ ਤੇ ਕੀਤੇ ਆ ਨਾ, ਮੈਂ ਆਹ ਵਾਲੇ ਕੀਤੇ ਆ।
ਓਕੇ।
ਆ ਡੀਜੀ ਪਾ ਕੇ ਮੈਂ ਕਰਦਾ ਹੁੰਦਾ, ਕਿਉਂਕਿ ਸ਼ੋਰਟ ਦੇ ਵਿੱਚ ਕਰਨੇ ਹੁੰਦੇ ਆ, ਜ਼ਿਆਦਾ ਲੰਬੇ ਆਪਾਂ ਕਰ ਨਹੀਂ ਸਕਦੇ।
ਹਾਂਜੀ ਹਾਂਜੀ
ਤਾਂ ਮੈਂ ਡੀਜੀ ਪਾ ਕੇ ਕੀਤੇ ਆ। ਇਹ ਜਿਹੜੇ ਆ ਸਾਰੇ ਵੈਲਿਡ ਆ।
ਥੱਲੇ ਪੂਰਾ।
ਨਹੀਂ, ਜਿਹੜੇ ਤੁਸੀਂ ਸਾੜੇ ਉਹਨਾਂ ਦੇ ਵੀ ਕਰਤੇ ਸੀ ਕਿ ਨਹੀਂ ਕੀਤੇ ਸੀ?
ਤੁਹਾਡਾ ਪੂਰਾ ਨਾਮ?
ਉਹਨਾਂ ਦੀ ਕਾਹਤੋਂ ਕਰੂੰਗਾ ਜੀ?
ਅੱਛਾ, ਸਾੜਨੇ ਵੀ ਨਹੀਂ ਨਾ ਪਤਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਬਸ
ਇੱਕ ਸੈਕਿੰਡ। ਨਹੀਂ ਸਰ, ਕੋਈ ਨਹੀਂ, ਕੋਈ ਤੁਸੀਂ ਘਬਰਾਓ ਨਾ।
ਚੁੱਪ
ਇੱਕ ਮਿੰਟ, ਤੁਸੀਂ ਇੱਥੇ ਲਿਖੋ ਜੀ ਇੱਕ।
ਪੂਰਾ ਨਾਮ ਲਿਖੋ।
ਨਹੀਂ, ਇੱਕ ਮਿੰਟ, ਸਾਡੀ ਬੇਨਤੀ ਸੁਣਿਓ। ਮੈਂ ਆਪਦਾ ਨਾਮ ਪਾ ਕੇ ਫਲਾਣਾ ਸਿੰਘ, ਫਲਾਣਾ ਸਿੰਘ।
ਵੀ ਇੱਥੋਂ ਡੁਪਲੀਕੇਟ ਬੈਲਟ ਪੇਪਰ ਫੜੇ ਸੀ।
ਹਾਜ਼ਰੀ ਦੇ ਵਿੱਚ ਡੁਪਲੀਕੇਟ ਜਿਹੜੇ ਬੈਲਟ ਪੇਪਰ ਉਹ ਆਏ ਸੀਗੇ, ਉਹਨੂੰ ਮੈਂ ਨਸ਼ਟ ਕੀਤਾ ਵੀ ਉਹਦੇ ਵਿੱਚ ਕੋਈ ਵੀ ਇੱਕ ਵੀ ਬੋਤਲ ਜਿਹੜੀ ਵੋਟ ਉਹ ਮੈਂ ਪੋਲ ਨਹੀਂ ਹੋਣ ਦਿੱਤੀ। ਇਹਦੀ ਮੈਂ ਜ਼ਿੰਮੇਵਾਰੀ ਲੈਣਾ, ਮੈਂ ਇਸ ਲਈ ਸਾਈਨ ਕਰ ਦੂੰਗਾ ਤੇ ਬਸ ਇੰਨੀ ਗੱਲ ਹੈ।
ਦੇਖੋ ਜੀ, ਮੈਂ ਤਾਂ ਇੰਨਾ ਹੀ ਕਹਾਂਗਾ ਵੀ ਜਿਹੜੇ ਹੁਣ ਤੁਸੀਂ ਕਾਊਂਟਿੰਗ ਹੋਊਗੀ, ਤੁਸੀਂ ਜੇ
ਹਾਂਜੀ। ਬਾਈ ਜੀ, ਮੇਰੀ ਗੱਲ ਸੁਣ, ਜਿਹੜੀ ਤੁਸੀਂ ਚੀਜ਼ ਫੜੀ ਆ ਉਹਦਾ ਸਾਨੂੰ ਲਿਖ ਕੇ ਦਿਓ ਵੀ ਇੱਥੇ ਮੈਂ ਬੈਲਟ ਪੇਪਰ ਜਾਲੀ ਫੜੇ ਆ ਤੇ ਮੈਂ ਸਾੜ ਤੇ ਉਹ। ਚਾਹੇ ਮਹਿਕਮੇ ਨੂੰ ਅਫਸਰਾਂ ਨੂੰ ਸੱਦ ਕੇ ਫੜਾ ਦਿੰਦੇ ਤੁਸੀਂ ਬਸ।
ਲਿਖ ਕੇ ਦੇ ਦਿਓ ਬਸ।
ਹਾਂ, ਲਿਖਾ ਕੇ ਲਓ।
ਮੈਂ ਜੀ ਨਹੀਂ ਜੀ।
ਹਾਂਜੀ।
ਮੈਂ ਤੁਸੀਂ ਜੇ ਮੰਨ ਲਓ ਕੋਰਟ ਕੇਸ ਕਰਨਾ ਹੈ, ਤੁਸੀਂ ਕਰ ਸਕਦੇ ਹੋ।
ਹਾਂਜੀ।
ਮੈਂ ਜੋ ਕੀਤਾ, ਜੋ ਮੇਰੀ ਸਮਝ ਸੀਗੀ ਉਸ ਵੇਲੇ, ਮੈਂ ਉਹ ਕਰਤਾ।
ਹਾਂਜੀ। ਹਾਂਜੀ।
ਚਾਹੇ ਗਲਤ ਕੀਤਾ ਜਾਂ ਸਹੀ ਕੀਤਾ, ਪਰ ਮੈਨੂੰ ਇੰਨਾ ਪਤਾ ਹੈ ਵੀ ਜਿਹੜੇ ਇਲੈਕਸ਼ਨ ਹੋਏ ਨੇ, ਜੋ ਮੇਰੀ ਨਿਗਾਹ ਵਿੱਚ ਹੋਏ ਨੇ, ਉਹ ਨਿਰਪੱਖ ਹੋਏ ਨੇ।
ਹਾਂਜੀ। ਹਾਂਜੀ।
ਠੀਕ ਹੈ ਜੀ।
ਨਹੀਂ, ਨਿਰਪੱਖ ਤਾਂ ਬਾਈ ਜੀ, ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਨਿਰਪੱਖ ਤਾਂ ਕਿਹੜੇ ਹਿਸਾਬ ਨਾਲ ਹੋ ਸਕਦੇ ਆ?
ਮੇਰੀ ਵੀ ਗੱਲ
ਤੁਸੀਂ ਪਿਛਲੇ ਪਾਸੇ ਜਾ ਕੇ ਬੈਲਟ ਪੇਪਰ ਸਾੜ ਰਹੇ ਹੋ, ਨਿਰਪੱਖ ਤੁਸੀਂ ਕਿਵੇਂ ਕਹਿ ਸਕਦੇ ਹੋ?
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ
ਚਾਹੇ ਤੁਸੀਂ ਕਹਿੰਦੇ ਟਾਇਲਟ ਸੱਟੇ ਹੁੰਦੇ, ਚਾਹੇ ਸਾੜਦੇ, ਨਿਰਪੱਖ ਕਿਵੇਂ ਕਹਿ ਸਕਦੇ?
ਮੇਰੀ ਗੱਲ ਸੁਣੋ।
ਤੁਸੀਂ ਜੇ ਮੰਨ ਲਓ ਬੈਲਟ ਪੇਪਰ ਡੁਪਲੀਕੇਟ ਫੜੇ ਸੀ, ਤੁਸੀਂ ਅਫਸਰਾਂ ਨੂੰ ਉਹਦੀ ਜਾਣਕਾਰੀ ਦਿੰਦੇ, ਚਾਹੇ ਸਾਨੂੰ ਦਿੰਦੇ, ਸਾਡੇ ਪਿੰਡ ਨੂੰ ਦਿੰਦੇ, ਸਾੜਨ ਦਾ ਤੁਹਾਡੇ ਕੋਲੇ ਕੀ ਅਧਿਕਾਰ ਆ ਜੀ?
ਮੇਰੀ ਗੱਲ ਸੁਣੋ ਸਰ, ਇਹ ਚਲੋ ਮੈਂ ਕਹਿ ਸਕਦਾ ਵੀ ਮੇਰੇ ਤੋਂ ਹੀ ਗਲਤੀ ਹੋ ਗਈ ਵੀ ਮੈਂ ਮਤਲਬ ਮੈਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ, ਬਟ ਮੈਂ ਘਬਰਾ ਗਿਆ ਬਸ।
ਬਾਈ ਜੀ, ਗਲਤੀ, ਮੇਰੀ ਗੱਲ ਸੁਣੋ, ਇੱਕ ਮਿੰਟ, ਗਲਤੀ ਹੋ ਗਈ ਤੇ ਜਿਹੜਾ ਸਾਡੇ ਹਲਕੇ ਦੇ ਵਿੱਚ ਲੱਖਾਂ ਰੁਪਈਆ ਇਲੈਕਸ਼ਨ ਤੇ ਲੱਗਾ, ਉਹ ਤੁਹਾਡੀ ਹੁਣ ਗਲਤੀ ਮੰਨਾਂਗੇ ਅਸੀਂ ਕਿ ਸਾਡੀ ਗਲਤੀ ਮੰਨਾਂਗੇ?
ਇਹ ਤਾਂ ਤੁਸੀਂ
ਕਿ ਜਿਹੜੀ ਮੰਨ ਲਾ ਵੋਟਾਂ ਜਿਹੜੇ ਡੁਪਲੀਕੇਟ ਆ ਝਾੜੂ ਵਾਲੇ ਪਾਉਂਦੇ ਸੀ,
ਤੁਸੀਂ ਦੇਖੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਇਹ ਪੋਲੀਟੀਕਲ ਗੱਲਾਂ ਕਰਦੇ ਪਏ ਹੋ।
ਹਾਂਜੀ।
ਮੈਂ ਇਹ ਕਹਿ ਰਿਹਾ ਵੀ ਜੋ ਕਾਊਂਟਿੰਗ ਹੋਊਗੀ, ਜੇ ਕਾਊਂਟਿੰਗ ਦੇ ਵਿੱਚ ਮੇਰੇ ਸਾਈਨ ਤੋਂ ਇਲਾਵਾ ਕੋਈ ਹੈਗੇ ਆ ਤਾਂ ਆਪਾਂ ਮੰਨ ਲਾਂਗੇ।
ਬਾਈ ਜੀ, ਕਾਊਂਟਿੰਗ ਦੇ ਵਿੱਚ ਨਹੀਂ, ਤੁਸੀਂ ਬੈਲਟ ਪੇਪਰ ਸਾੜਨੇ ਨਹੀਂ ਸੀ ਬਾਈ ਜੀ, ਉਹ ਤੁਸੀਂ ਬੈਲਟ ਪੇਪਰ ਦੀ ਸ਼ਿਕਾਇਤ ਕਰਨੀ ਸੀ ਸਰ ਵੀ ਡੁਪਲੀਕੇਟ ਬੈਲਟ ਪੇਪਰ ਅੰਦਰ ਆ ਗਏ ਆ ਸਾਡੇ।
ਮੈਂ ਤਾਂ ਤੁਹਾਨੂੰ ਦੱਸਤਾ ਵੀ ਮੈਂ ਘਬਰਾ ਗਿਆ ਸੀਗਾ, ਮੈਂ ਜੋ ਵੀ ਕੀਤਾ ਘਬਰਾਹਟ ਦੇ ਵਿੱਚ ਕੀਤਾ, ਮੈਨੂੰ ਨਹੀਂ ਪਤਾ ਲੱਗਿਆ ਮੈਂ ਕਿਵੇਂ ਰਿਐਕਟ ਕਰਾਂ।
ਹਾਂਜੀ, ਬਸ ਇਹ ਬਾਈ ਜੀ, ਤੁਸੀਂ ਇਹ ਗੱਲ ਮੰਨ ਲਓ ਵੀ ਫੜ ਲਈ ਬਸ, ਠੀਕ ਆ।
ਹਾਂਜੀ, ਠੀਕ ਹੈ।
ਲਿਖ ਕੇ ਦੇ ਦਿਓ।
ਬਸ ਮੈਂ ਨਹੀਂ ਕੁਝ ਲਿਖਦਾ ਇਸ ਤੋਂ ਬਾਅਦ। ਆਹ ਤੁਹਾਨੂੰ ਮੈਂ ਲਿਖਤਾ।
ਇੱਕ ਇੱਕ ਸਿਰਫ ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ ਸਰ, ਇੱਕ ਸਾਈਨ ਹੀ ਕਰ ਦਿਓ ਇੱਥੇ ਬਸ।
ਤੁਸੀਂ ਆ ਮੇਰੇ ਸਾਈਨ ਦੇਖ ਲਓ। ਆਹ ਕਰਤੇ ਜੀ।
ਨਹੀਂ, ਇੱਥੇ ਇੱਕ ਕਰ ਦਿਓ, ਨਾਲ ਕਰ ਦਿਓ। ਪੂਰਾ ਪੂਰਾ ਨਾਮ ਲਿਖ ਦਿਓ ਜੀ ਆਪਦਾ, ਪੂਰਾ ਨਾਮ ਲਿਖ
ਨਹੀਂ, ਪੂਰਾ ਨਾਮ ਲਿਖਣਾ?
ਲਿਖ ਕੇ ਦਿਓ ਕੀ ਤੁਹਾਡਾ ਨਾਮ ਤੇ ਮੋਬਾਈਲ ਨੰਬਰ। ਉਹਦਾ ਬਾਕੀ ਲਿਖ ਵੀ ਸਕਦੇ ਤੁਸੀਂ।
ਕੋਈ ਨਹੀਂ, ਕੋਈ ਗੱਲ, ਤੂੰ ਘਬਰਾਓ ਨਾ ਕੋਈ।
ਤੁਹਾਡੀ ਜ਼ਿੰਮੇਵਾਰੀ ਬਾਈ ਫਿਰ ਕਾਹਦੀ ਇੱਥੇ? ਬੈਲਟ ਪੇਪਰ ਤੁਸੀਂ ਫੜ ਕੇ ਪਿਛਲੇ ਪਾਸੇ ਲਈ ਵਾਲਿਆ ਸਾੜੀ ਜਾਂਦੇ ਆ, ਫਿਰ ਜ਼ਿੰਮੇਵਾਰੀ ਤੁਹਾਡੀ ਕਾਹਦੀ ਆ?
ਸਰ, ਮੈਨੂੰ ਸਿਚੁਏਸ਼ਨ 'ਚ ਕਿਵੇਂ ਹੈਂਡਲ ਕਰਾਂ, ਮੈਂ ਨਹੀਂ ਸਮਝ ਸਕਿਆ।
ਕੀ ਨਾਮ?
ਮੈਂ ਇਹ ਕਹੂੰਗਾ, ਹੋਰ ਮੈਂ ਕੀ ਕਹਾਂ ਤੁਹਾਨੂੰ?
ਦੀਪਾਕਰ ਕਪੂਰ।
ਦੀਪਕਰ ਦੀਪਾਕਰ ਕਪੂਰ, ਦੀਪਾਕਰ ਕਪੂਰ।
ਸਰਕਾਰ ਲੱਖ ਲੱਖ ਰੁਪਈਆ ਤਨਖਾਹ 2-2 ਲੱਖ ਦਿੰਦੀ ਹੈ ਲੋਕਾਂ ਵਾਸਤੇ।
ਸਰ,
ਆਹ ਵੇਖੋ, ਇੱਕ ਮਿੰਟ, ਇੱਕ ਮਿੰਟ, ਦਿਮਾਗ ਹੈ, ਇੱਕ ਮਿੰਟ, ਇੱਕ ਮਿੰਟ ਯਾਰ।
ਮੇਰੀ ਵੀ ਗੱਲ ਸੁਣ ਲਓ।
ਹਾਂਜੀ, ਹਾਂਜੀ, ਹਾਂਜੀ।
ਅਸੀਂ ਸਕੂਲਾਂ ਦੇ ਵਿੱਚ ਪੜ੍ਹਾਉਣ ਦੇ ਲਈ ਆ। ਇਲੈਕਸ਼ਨ ਜਦੋਂ ਹੁਣ ਮਤਲਬ ਅਸੀਂ ਇੱਥੇ ਕਰਵਾਉਂਦੇ ਆ।
ਹਾਂਜੀ।
ਠੀਕ ਹੈ ਜੀ, ਮੈਂ ਜਿੰਨੀ ਮੇਰੀ ਸਮਝ ਸੀਗੀ, ਮੈਂ ਉਸ ਹਿਸਾਬ ਨਾਲ ਕਰਵਾਏ। ਨਹੀਂ, ਮੈਂ ਘਬਰਾ ਗਿਆ, ਮੈਨੂੰ ਮੈਂ ਤਾਂ ਤੁਹਾਨੂੰ
ਬਾਈ ਜੀ, ਤੁਸੀਂ ਨਾ ਮੇਰੀ ਗੱਲ ਸੁਣੋ। ਬੇਨਤੀ ਹੈ ਤੁਸੀਂ ਸਾੜਦੇ ਨਾ ਉਹਨਾਂ ਨੂੰ, ਚਾਹੇ ਟੋਇਲਟ।
ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ, ਇਹਦੀ ਜਦੋਂ ਕਾਊਂਟਿੰਗ ਕਰੋਗੇ ਜਾਂ ਜਦੋਂ ਹੀ ਤੁਸੀਂ ਵੈਰੀਫਾਈ ਕਰਦੇ ਆ ਆਪਾਂ ਕਿਸੇ ਵੀ ਤਰੀਕੇ ਨਾਲ ਆਪਾਂ ਇਹਨਾਂ ਨੂੰ ਵੈਰੀਫਾਈ ਕਰਦੇ ਆ, ਜਿਨ੍ਹਾਂ ਦੇ ਮੇਰੇ ਸਾਈਨ ਨੇ ਉਹ ਬਿਲਕੁਲ ਓਕੇ ਆ।
ਇੱਕ ਮਿੰਟ ਬਾਬਾ ਜੀ,
ਜੇ ਕੋਈ ਹੋਰ ਹੈ ਤਾਂ ਗੱਲ ਹੈ।
ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣੋ। ਜਿਹੜੇ ਤੁਹਾਡੇ ਬੂਥ ਦੀ ਇਲੈਕਸ਼ਨ ਕਰਵਾਈ ਆ ਤੁਸੀਂ, ਉਹਦੇ 'ਚ ਤੁਹਾਡੇ ਸਾਈਨ ਵਾਲੇ 500
529 ਆ, ਹਾਂਜੀ, 529, ਹਾਂਜੀ।
ਇਹ 'ਚ ਮੇਲ ਤੇ ਫੀਮੇਲ ਕਿੰਨੇ?
ਮੇਲ ਤੇ ਫੀਮੇਲ ਦਾ ਹੁੰਦਾ ਟੋਟਲ ਬਸ 529 ਹੈ।
ਨਹੀਂ, ਮੇਲ ਤੇ ਫੀਮੇਲ ਦੇ ਦੱਸ ਦਿਓ, ਕੋਈ ਗੱਲ ਨਹੀਂ, ਕੋਈ ਆਪਾਂ ਸਹਿ ਨਾ ਕਰਨਾ, ਕੋਈ ਦਿਖਾਈ, ਘਬਰਾਓ ਨਾ ਤੁਸੀਂ।
ਘਬਰਾਓ ਨਾ, ਤੁਸੀਂ ਸਾਡੇ ਭਰਾ ਹੋ, ਤੁਸੀਂ ਕੋਈ ਚੱਕਰ ਨਹੀਂ।
ਅਸੀਂ ਤੁਹਾਡੇ ਤੇ ਕੋਈ ਮਾੜਾ ਨਹੀਂ ਕਰਦੇ ਕਿ ਤੁਹਾਡਾ, ਤੁਸੀਂ ਸਾਡੇ ਸਤਿਕਾਰਯੋਗ ਟੀਚਰ ਆ, ਕੋਈ ਗੱਲ ਨਹੀਂ।
ਮੇਲ ਦੇ ਹੈਗੇ 291।
ਨੋਟ ਬਾਈ ਤੋਂ ਕਰੋ ਬਾਈ ਜੀ ਤੁਸੀਂ ਆਪ।
ਇੱਥੇ ਕਰ ਦਿਓ। ਮੇਲ 291।
ਆ ਗਿਣਤੀ ਸਾਰੀ ਦੇ ਦਿਓ ਰੂਮ ਵਾਈਜ਼।
ਫੀਮੇਲ ਕਿੰਨੇ?
238।
238। ਕੁੱਲ?
529।
529। ਓਕੇ, thank you, ਬਸ ਇੰਨੀ।
ਬਸ ਕੋਈ ਗੱਲ ਨਹੀਂ।
Thank you.
ਬਸ ਇਹ
ਬਸ ਤੁਸੀਂ ਇਹ ਚੀਜ਼ ਮੰਨ ਲਈ ਨਾ ਵੀ ਆਏ ਗਏ।
ਬਸ ਕੋਈ ਨੋ ਪ੍ਰੋਬਲਮ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਕੋਈ ਗੱਲ।